ਆਇਆ ਵਾਂ ਔਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਇੱਥੋਂ ਦੇ ਨੌਜਵਾਨ ਜਿਹੜੇ ਆ ਇਸ ਗੇਮਾਂ ਦੇ ਵਿੱਚ ਪਾਰਟੀਸਪੇਟ ਕਰਕੇ ਨਸ਼ੇ ਨੂੰ ਜਿਹੜੇ ਆ ਉਹ ਬਰਕਰਾਰ ਕਰ ਰਹੇ ਨੇ ਔਰ ਪ੍ਰੇਰਨਾ ਸਰੋਤ ਵੀ ਬਣ ਰਹੇ ਨੇ। ਠੀਕ ਹੈ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਜਿਹੜੇ ਆ ਇਹਨਾਂ 'ਚ ਪਾਰਟੀਸਪੇਟ ਕਰਕੇ ਲੋਕਾਂ ਨੂੰ ਉਤਸ਼ਾਹ ਪੈਦਾ ਕਰ ਰਹੇ ਨੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਹੈਗਾ, ਆਪਣੇ ਆਪਣੀਆਂ ਜਾਨਾਂ ਬਚਾਈਏ, ਆਪਣੇ ਆਪਣੇ ਪਰਿਵਾਰਾਂ ਨੂੰ ਸੰਭਾਲੀਏ, ਆਪਣੇ ਆਪਣੇ ਪਰਿਵਾਰਾਂ ਵਿੱਚ, ਭੈਣਾਂ ਵਿੱਚ, ਜੋ ਜਿੱਥੇ ਜਿੱਥੇ ਵੀ ਸਾਡਾ ਪਿਆਰ ਆ ਉਹਨਾਂ ਨੂੰ ਆਪਾਂ ਰਿਸ਼ਤੇ ਨੂੰ ਪ੍ਰੋਪਰ ਨਿਭਾਈਏ। ਤੇ ਛੋਟੇ ਬੱਚਿਆਂ ਨੂੰ ਵੇਖ ਕੇ ਔਰ ਵੱਡੇ ਬੱਚਿਆਂ ਨੂੰ ਵੇਖ ਕੇ ਮੈਂ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਔਰ ਮੈਂ ਆਸ ਕਰਦਾ ਹਾਂ ਵੀ ਇਹੋ ਖੁਸ਼ੀ ਜਿਹੜੀ ਹੈ ਤੁਸੀਂ ਮੇਰੀ ਬਰਕਰਾਰ ਬਰਕਰਾਰ ਰੱਖੋਗੇ। ਠੀਕ ਹੈ ਜੀ ਸਰ? ਆਵਾਜ਼ ਨਹੀਂ ਆਈ, ਬਰਕਰਾਰ ਰੱਖੋਗੇ? ਗੁੱਡ। ਵਾਹਿਗੁਰੂ ਜੀ ਕਾ ਖਾਲਸਾ। ਗੁੱਡ, ਸ਼ਾਬਾਸ਼, thank you. ਔਰ ਇਸ ਤਰ੍ਹਾਂ ਹੀ ਕਰਨਾ ਆਪਾਂ। ਇੱਥੇ ਕੋਈ ਵੀ ਤੁਹਾਨੂੰ ਬੰਦਾ ਮਿਲਦਾ ਵਾ ਨਸ਼ੇ ਵਾਲਾ, ਨਸ਼ਾ ਪੀਣ ਵਾਲਾ ਜਾਂ ਨਸ਼ੇ ਤੋਂ ਪ੍ਰੇਰਿਤ ਤੁਹਾਨੂੰ ਕਰਦਾ ਵਾ, ਝੱਟ ਇਤਲਾਹ ਮੈਨੂੰ ਦੇਣੀ ਆ ਜਾਂ ਫੜ ਕੇ ਚੁੱਪ ਕਰਕੇ ਬਹਾ ਲੈਣਾ, ਮੈਂ ਆਪੇ ਆ ਜਾਊਂਗਾ। ਠੀਕ ਹੈ ਜੀ, ਮੈਂ ਜ਼ਿੰਮੇਵਾਰ ਹਾਂ, ਹਾਜ਼ਰ ਹਾਂ।
ਠੀਕ ਹੈ ਜੀ, thank you.
Punjab ਸਰਕਾਰ ਵੱਲੋਂ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਦੇ ਕਾਬੂ ਪਾਉਣ ਲਈ ਛੋਹੀ ਗਈ ਮੁਹਿੰਮ ਦੇ ਦੌਰਾਨ ਵੱਖ-ਵੱਖ ਆਬਾਦੀਆਂ, ਵੱਖ-ਵੱਖ ਪਾਰਕਾਂ, ਵੱਖ-ਵੱਖ ਸਕੂਲਾਂ, ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਜਿਹੜਾ ਵਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਣ ਵਾਸਤੇ ਇੱਕ ਉਪਰਾਲਾ ਕੀਤਾ ਗਿਆ, ਜਿਨ੍ਹਾਂ ਨੂੰ ਖੇਡਾਂ ਨਾਲ ਜੋੜਨ ਵਾਸਤੇ ਜਿਹੜਾ ਵਾ ਉਹ ਪ੍ਰੇਰਿਤ ਕੀਤਾ ਜਾ ਰਿਹਾ ਵਾ। ਅੱਜ ਵੀ ਇਸੇ ਹੀ ਸਦਕੇ ਦੇ ਮੁਤਾਬਕ ਅੱਜ ਰਾਮੂ ਭਾਜੀ ਨੇ, ਅੰਕੁਰ ਜੀ ਨੇ, ਪਲੱਸ ਭਲਵਾਨ ਜੀ ਹੁਣਾਂ ਨੇ, ਸਾਰਿਆਂ ਨੇ ਬੜੇ ਉਤਸ਼ਾਹ ਨਾਲ ਉਪਰਾਲਾ ਕਰਕੇ ਅੱਜ ਇੱਕ ਪ੍ਰੋਗਰਾਮ ਤੁੰਗਵਾਲਾ ਪਾਰਕ ਵਿੱਚ ਰੱਖਿਆ ਔਰ ਇੱਥੇ ਤਕਰੀਬਨ ਦੋ ਸੌ ਤੋਂ ਵੱਧ ਨੌਜਵਾਨਾਂ ਨੇ ਜਿਹੜਾ ਪਾਰਟੀਸਪੇਟ ਕੀਤਾ। ਉਹਦੇ ਵਿੱਚ ਉਹਨਾਂ ਨੇ ਪੁਸ਼ ਅਪ ਦਾ, ਪਲੱਸ ਬਾਡੀ ਬਿਲਡਿੰਗ ਦਾ, ਪਲੱਸ ਰੱਸਾਕੱਸੀ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ ਔਰ ਇਸ ਪ੍ਰੋਗਰਾਮ ਦੌਰਾਨ ਜਿੰਨੇ ਵੀ ਵਿਨਰ ਜਿਹੜੇ ਹੋਏ ਆ, ਉਹਨਾਂ ਨੂੰ ਜਿਹੜਾ ਜਿੰਨੇ ਵੀ ਮੁਨਾਸਬ ਜਿਹੜੇ ਇਨਾਮ ਬਣਦੇ ਸਨ, ਉਹਨਾਂ ਨੂੰ ਉਹ ਪ੍ਰੋਵਾਈਡ ਕੀਤੇ ਗਏ। ਮੈਂ ਇਹ ਉਪਰਾਲਾ ਜਿਹੜਾ ਵਾ ਆਬਾਦੀ ਵਾਲਿਆਂ ਨੂੰ, ਪਲੱਸ ਇੱਥੋਂ ਦੇ ਮੋਹਤਬਰ ਬੰਦਿਆਂ ਨੂੰ, ਪਲੱਸ ਆਪਣੀ ਪਾਰਟੀ ਨੂੰ, ਪਲੱਸ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਫਸਰਾਂ ਨੂੰ ਦੀ ਹਦਾਇਤਾਂ ਦੇ ਮੁਤਾਬਕ ਜਾਰੀ ਰੱਖਣ ਦੀ ਕੋਸ਼ਿਸ਼ ਕਰਾਂਗਾ ਔਰ ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦਾ ਵੀ ਨਸ਼ਿਆਂ ਤੋਂ ਬਚ ਕੇ ਇਹਨਾਂ ਖੇਡਾਂ ਵੱਲ ਜੁੜੋ ਔਰ ਚੰਗੇ ਸੰਸਕਾਰ ਪੈਦਾ ਕਰਕੇ ਆਪਣੇ ਮਾਂ-ਬਾਪ, ਬੱਚਿਆਂ, ਭੈਣਾਂ, ਭਰਾਵਾਂ ਦੀ ਸੰਭਾਲ ਕਰਨ ਤਾਂ ਜੋ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਐਸਐਚਓ ਸਦਰ ਜਿੰਦਾਬਾਦ। ਵਿੱਚ ਪਾਰਟਿਸਪੇਟ ਨੂੰ ਕਿਸ ਤਰ੍ਹਾਂ ਲੱਗਿਆ?
ਦੇਖੋ ਜੀ, ਇਹਨਾਂ ਵੱਡੇ ਬੱਚਿਆਂ ਨੂੰ ਔਰ ਛੋਟੇ ਬੱਚਿਆਂ ਨੇ ਜੋ ਇਹ ਪ੍ਰੋਗਰਾਮ ਕੀਤਾ ਵਾ, ਜਿੰਨੇ ਵੀ ਖੇਡਾਂ ਦੇ ਵਿੱਚ ਇਹਨਾਂ ਹਿੱਸਾ ਲਿਆ ਵਾ, ਇਹਦੇ ਨਾਲ ਬਾਕੀ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੁੰਦਾ ਵਾ। ਆਮ ਜਿਹੜੀ ਜ- ਲੋ- ਅ, ਬੱਚੇ ਨੇ, ਛੋਟੇ ਚਾਹੇ ਵੱਡੇ ਆ, ਚਾਹੇ ਵੱਧ ਉਮਰ ਦੇ ਨੇ, ਉਹਨਾਂ ਦੇ ਵਿੱਚ ਵੀ ਇੱਕ ਉਤਸ਼ਾਹ ਪੈਦਾ ਹੋਇਆ ਕਿ ਕਿਉਂ ਨਾ ਮਤਲਬ ਕਿ ਇਹਨਾਂ ਵਾਂਗੂ ਅਸੀਂ ਸਿਹਤਯਾਬ ਬਣ ਕੇ ਮਤਲਬ ਕਿ ਵੱਧ ਤੋਂ ਵੱਧ ਤਰੱਕੀ ਕਰ ਸਕੀਏ, ਵੱਧ ਤੋਂ ਵੱਧ ਜਿਹੜੇ ਆਪਣੇ ਮਾਤਾ ਪਿਤਾ, ਭੈਣਾਂ ਭਰਾਵਾਂ ਨੂੰ ਉਹਨਾਂ ਨੂੰ ਸੁਖਾਵਾਂ ਮਾਹੌਲ ਬਖਸ਼ ਸਕੀਏ।
ਸਰ, ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ ਜੀ?
ਬਿਲਕੁਲ ਜੀ, ਇਸ ਤੋਂ ਇਹ ਲਗਾਤਾਰ ਮਤਲਬ ਕਿ ਜਾਰੀ ਰਹਿਣਗੇ। ਇਹਨਾਂ ਆਪਣੇ ਨਗਰ ਕੀ- ਅ, ਨਾਗਰਿਕ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਸੇ ਤਰ੍ਹਾਂ ਮਤਲਬ ਕਿ ਹਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਪ੍ਰੋਗਰਾਮ ਔਰ ਹਫਤੇ ਦੇ ਵਿੱਚ ਵੀ ਇੱਕ ਅੱਧਾ ਪ੍ਰੋਗਰਾਮ ਜਿਹੜਾ ਵਾ ਉਹ ਕੀਤਾ ਜਾਵੇ, ਤਾਂ ਜੋ ਮਤਲਬ ਕਿ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋ ਸਕੇ ਔਰ ਬੱਚੇ ਇਹਨਾਂ ਬੁਰਾਈਆਂ ਤੋਂ, ਨਸ਼ੇ ਪ੍ਰਤੀ ਬੁਰਾਈਆਂ ਤੋਂ ਬਚ ਸਕਣ।
Subscribe to One India channel and never miss an update.